Praise the Lord, ਸਭ ਨੂੰ ਜੈ ਮਸੀਹ ਦੀ। ਇੱਕ ਵਾਰੀ ਫੇਰ ਅਸੀਂ ਤੁਹਾਨੂੰ ਸਾਰਿਆਂ ਨੂੰ ਆਪਣੇ ਪ੍ਰੋਗਰਾਮ ਤੇ welcome ਕਰਨੇ ਆਂ, ਜਿਹਦਾ ਨਾਮ ਹੈ ਸੱਚ ਵਿੱਚੋਂ ਸੱਚ ਨੂੰ ਪਹਿਚਾਨੋ। ਔਰ ਖੁਦਾ ਦਾ ਬੜਾ ਸ਼ੁਕਰ ਹੈ ਕਿ ਖੁਦਾ ਨੇ ਫੇਰ ਸਾਨੂੰ ਇੱਕ ਵਾਰੀ ਮੌਕਾ ਦਿੱਤਾ ਕਿ ਅਸੀਂ ਫੇਰ ਤੁਹਾਡੀ ਖਿਦਮਤ 'ਚ ਇੱਕ ਵਾਰੀ ਹਾਜ਼ਰ ਹੋਈਏ ਔਰ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰੀਏ। ਜਿਵੇਂ ਕਿ ਅਸੀਂ ਹਰ ਰੋਜ਼ ਇੱਕ ਕੋਈ ਨਵਾਂ ਸਵਾਲ ਲੈ ਕੇ ਆਉਂਦੇ ਆਂ ਤੇ ਉਹਦੇ ਉੱਤੇ ਅਸੀਂ ਪਾਸਟਰ ਜੀ ਕੋਲੋਂ ਸਿੱਖਨੇ ਆਂ ਕਿ ਕਲਾਮ ਉਹਦੇ ਬਾਰੇ ਕੀ ਫਰਮਾਂਦਾ ਹੈ ਔਰ ਕਿਵੇਂ ਸਾਨੂੰ ਆਪਣੀ ਇੱਕ ਮਸੀਹੀ ਨੂੰ ਜ਼ਿੰਦਗੀ ਗੁਜ਼ਾਰਨੀ ਚਾਹੀਦੀ ਹੈ। ਉਹਨਾਂ ਗੱਲਾਂ ਤੇ ਅਸੀਂ ਜਾਵਾਂਗੇ। ਇਸ ਤੋਂ ਪਹਿਲੇ ਕਿ ਅਸੀਂ ਆਪਣੇ ਪਾਸਟਰ ਜੀ ਨੂੰ welcome ਕਰ ਲਈਏ ਕਿ ਸਾਡੇ ਨਾਲ ਪਾਸਟਰ ਜੌਨ ਇਕਬਾਲ ਗਿੱਲ ਜੀ ਮੌਜੂਦ ਨੇ।
ਜੈ ਮਸੀਹ ਕੀ ਜੀ ਸਾਰਿਆਂ ਨੂੰ, ਖੁਦਾ ਤੁਹਾਨੂੰ ਬੜੀ ਬਰਕਤ ਦੇਵੇ ਜੀ।
ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਪੰਜਾਬ ਦੇ ਵਿੱਚ, ਇੰਡੀਆ ਵਿੱਚ ਵੀ ਤੇ ਪਾਕਿਸਤਾਨ ਵਿੱਚ ਵੀ, ਦੋਵਾਂ ਪਾਸੇ ਹੀ ਮੌਸਮ ਬਹੁਤ ਖਰਾਬ ਨੇ ਔਰ ਬਹੁਤ ਜ਼ਿਆਦਾ ਪਾਣੀ ਆਉਣ ਕਰਕੇ, ਸੈਲਾਬ ਆਉਣ ਦੀ ਵਜ੍ਹਾ ਤੋਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਤੇ ਅੱਜ ਅਸੀਂ ਪਾਸਟਰ ਜੀ ਸਭ ਤੋਂ ਪਹਿਲੇ ਤੇ ਇਸ ਤੋਂ ਪਹਿਲੇ ਕਿ ਪ੍ਰੋਗਰਾਮ ਅੱਗੇ ਵਧੇ, ਅਸੀਂ ਚਾਹਵਾਂਗੇ ਕਿ ਅਸੀਂ ਪਹਿਲੇ ਤੇ ਦੁਆ ਕਰੀਏ ਸਾਰੇ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਜਾਂ ਹਜੇ ਵੀ ਪਰੇਸ਼ਾਨੀ ਦੇ ਵਿੱਚ ਹੈ ਨੇ, ਉਹਨਾਂ ਵਾਸਤੇ ਅਸੀਂ ਦੁਆ ਕਰੀਏ ਕਿ ਖੁਦਾ ਉਹਨਾਂ ਨੂੰ ਤਸੱਲੀ ਦੇਵੇ ਔਰ ਇਸ ਮੁਸ਼ਕਲ ਵਕਤ ਵਿੱਚੋਂ ਲੰਘਣ 'ਚ ਉਹਨਾਂ ਵਾਸਤੇ ਆਸਾਨੀ ਪੈਦਾ ਹੋਵੇ ਔਰ ਖੁਦਾ ਉਹਨਾਂ ਨੂੰ ਇਹ ਹੌਸਲਾ ਦੇਵੇ ਕਿ ਇਸ ਆਪਣੇ ਨੁਕਸਾਨ ਨੂੰ, ਆਪਣੇ ਗਮ ਨੂੰ ਬਰਦਾਸ਼ਤ ਕਰ ਸਕਣ ਔਰ ਆਪਣੇ ਈਮਾਨ ਦੇ ਵਿੱਚ ਟਿਕੇ ਰਹਿਣ, ਮਜ਼ਬੂਤ ਰਹਿਣ ਔਰ ਕੋਈ ਵੀ ਸ਼ੈ ਉਹਨਾਂ ਨੂੰ ਉਹਨਾਂ ਦੇ ਈਮਾਨ ਤੋਂ ਹਿਲਾ ਨਾ ਪਾਵੇ। ਬੇਸ਼ੱਕ ਦੁਨੀਆ ਦੀਆਂ ਮੁਸੀਬਤਾਂ, ਪਰੇਸ਼ਾਨੀਆਂ ਤੇ ਆਪਣੀ ਥਾਂ ਨੇ, ਲੇਕਿਨ ਸਾਡਾ ਇੱਕ ਮਸੀਹੀ ਦਾ ਜਿਹੜਾ ਸਭ ਤੋਂ ਵੱਡਾ ਈਮਾਨ ਹੀ ਹੁੰਦਾ ਹੈ। ਤੇ ਜੇ ਈਮਾਨ ਹੀ ਡੋਲ ਜੇ ਤੇ ਬਾਕੀ ਸ਼ੈਵਾਂ ਭਾਵੇਂ ਜਿੰਨੀਆਂ ਵੀ ਲੱਭ ਵੀ ਜਾਣ, ਉਹ ਫਿਰ ਕੋਈ ਫਾਇਦਾ ਨਹੀਂ ਹੈ। ਤੇ ਅਸੀਂ ਚਾਹਵਾਂਗੇ ਕਿ ਅਸੀਂ ਜਿਹੜੇ ਨਾ ਦੁਆ ਕਰੀਏ ਉਹਨਾਂ ਵਾਸਤੇ।
ਪਿਆਰੇ ਖੁਦਾਵੰਦ ਖੁਦਾ, ਤੇਰੇ ਸ਼ੁਕਰਗੁਜ਼ਾਰ ਹਾਂ, ਤੇਰੀ ਦਇਆ, ਤੇਰੀ ਮੁਹੱਬਤ ਦੇ ਵਾਸਤੇ। ਪਿਆਰੇ ਪ੍ਰਭੂ, ਸਾਰੇ ਹਾਲਾਤ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਆ। ਪਿਆਰੇ ਪ੍ਰਭੂ, ਤੁਸੀਂ ਅਗੰਮ ਗਿਆਨੀ ਹੋ, ਸਭ ਕੁਝ ਪਹਿਲਾਂ ਤੋਂ ਜਾਣਨ ਵਾਲੇ। ਸੋ ਜੋ ਕੁਝ ਅੱਜ ਦੁਨੀਆ ਵਿੱਚ ਹੋ ਰਿਹਾ ਜਾਂ ਜੋ ਕੁਝ ਪੰਜਾਬ ਦੇ ਵਿੱਚ ਵਾਪਰਿਆ, ਪਿਆਰੇ ਪ੍ਰਭੂ, ਇਹ ਸਾਡੇ ਲਈ ਅਚੰਭਾ, ਸਾਡੇ ਲਈ ਇੱਕ ਅਜੀਬ ਗੱਲ ਹੋ ਸਕਦੀ ਹੈ, ਪਰ ਅਗੰਮ ਗਿਆਨ ਦੇ ਵਿੱਚ ਤੁਸੀਂ ਆਦਿ ਤੋਂ ਹੀ ਇਹ ਸਾਰੀਆਂ ਚੀਜ਼ਾਂ ਨੂੰ ਜਾਣਦੇ ਹੋ। ਸੋ ਇਨਸਾਨ ਦੇ ਉੱਤੇ ਜਦੋਂ ਮੁਸੀਬਤ ਆਉਂਦੀ ਹੈ, ਉਹ ਕਈ ਵਾਰ ਤੁਹਾਡੇ ਅਸਤਿਤਵ ਦੇ ਉੱਤੇ ਵੀ ਉਂਗਲੀਆਂ ਚੁੱਕਣ ਲੱਗ ਪੈਂਦੇ ਆ। ਕਈ ਵਾਰ ਇਨਸਾਨ ਇਹੋ ਜਿਹੀਆਂ ਪਰੇਸ਼ਾਨੀਆਂ, ਮੁਸੀਬਤਾਂ ਨੂੰ ਦੇਖ ਕੇ ਪਰਮੇਸ਼ਵਰ ਦੇ ਉੱਤੇ ਵੀ ਕਿੰਤੂ ਪਰੰਤੂ ਕਰਨ ਲੱਗ ਜਾਂਦੇ ਆ, ਕਿਉਂਕਿ ਤੁਹਾਡੀ ਬੁੱਧ ਤੇ ਇਨਸਾਨ ਦੀ ਬੁੱਧ ਦੇ ਵਿੱਚ ਬਹੁਤ ਫਰਕ ਹੈ। ਇਸ ਲਈ ਪਿਆਰੇ ਖੁਦਾਵੰਦ ਖੁਦਾ, ਅਸੀਂ ਬੇਨਤੀ ਕਰਦੇ ਹਾਂ ਕਿ ਜੋ ਕੁਝ ਵੀ ਪੰਜਾਬ ਦੇ ਵਿੱਚ ਹੋਇਆ ਖੁਦਾਵੰਦ, ਸੱਚਮੁੱਚ اک ਇਨਸਾਨ ਦੇ ਲਈ ਉਹਨੂੰ ਸਹਿਣਾ ਬੜਾ ਮੁਸ਼ਕਲ ਆ, ਕਿਉਂਕਿ ਬਹੁਤ ਵੱਡੀ ਤਰਾਸਦੀ ਜੇਹੜੀ ਪੰਜਾਬ ਦੇ ਵਿੱਚ ਹੋਈ ਹੈ, ਜਿਹਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜਿੱਥੇ ਇਸ ਤਰਾਸਦੀ ਦੇ ਲਈ ਸਾਡੇ ਮਨ ਦੇ ਵਿੱਚ ਬੜਾ ਦੁੱਖ ਆ, ਪਰ ਉੱਥੇ ਸਾਨੂੰ ਪੰਜਾਬ ਦੇ ਉੱਤੇ ਬੜਾ ਮਾਣ ਆ ਪਿਆਰੇ ਪ੍ਰਭੂ। ਬੇਸ਼ੱਕ ਬਹੁਤ ਵੱਡੀ ਆਫਤ ਆ, ਔਰ ਬੇਸ਼ੱਕ ਗੌਰਮੈਂਟ ਵੱਲੋਂ ਵੀ ਜੈਸੀ ਸਹਾਇਤਾ ਹੋਣੀ ਚਾਹੀਦੀ ਹੈ ਵੈਸੀ ਨਹੀਂ ਹੋ ਪਾਈ, ਲੇਕਿਨ ਪੰਜਾਬ ਦੇ ਲੋਕ ਹਮੇਸ਼ਾ ਤੋਂ ਦਲੇਰ ਸੀਗੇ ਔਰ ਇਹ ਦਲੇਰੀ ਤੁਸੀਂ ਹੀ ਬਖਸ਼ੀ ਪਿਆਰੇ ਪ੍ਰਭੂ। ਔਰ ਉਸ ਦਲੇਰੀ ਨੂੰ ਵਿਖਾਉਂਦੇ ਹੋਏ ਜੋ ਜਿੰਨੇ ਜੋਗਾ ਵੀ ਹੈ ਪਿਆਰੇ ਪ੍ਰਭੂ, ਉਹ ਉਹਨਾਂ ਮੁਸੀਬਤ 'ਚ ਫਸੇ ਹੋਏ ਲੋਕਾਂ ਦੇ ਲਈ ਵੱਧ ਚੜ੍ਹ ਕੇ ਅੱਗੇ ਆ ਰਿਹਾ ਹੈ। ਸੋ ਜਿੰਨੇ ਵੀ ਲੋਕ ਇਸ ਵਕਤ ਜ਼ਰੂਰਤਮੰਦ ਲੋਕਾਂ ਦੀ ਮਦਦ ਕਰ ਰਹੇ ਆ, ਭਾਵੇਂ ਉਹ ਕੋਈ ਹਿੰਦੂ ਹੋਵੇ, ਭਾਵੇਂ ਉਹ ਕੋਈ ਮੁਸਲਿਮ ਹੋਵੇ, ਭਾਵੇਂ ਕੋਈ ਸਿੱਖ ਹੋਵੇ, ਭਾਵੇਂ ਉਹ ਮਸੀਹੀ ਹੋਵੇ, ਹਰੇਕ ਸ਼ਖਸ ਜਿਹੜਾ ਇਸ ਮੁਸੀਬਤ ਦੇ ਵੇਲੇ ਪੰਜਾਬ ਦੇ ਲਈ ਖੜ੍ਹਿਆ ਆ, ਪੰਜਾਬ ਵਾਸੀਆਂ ਦੇ ਲਈ ਖੜ੍ਹਿਆ ਆ, ਉਹਨਾਂ ਸਾਰਿਆਂ ਨੂੰ ਤੇਰੇ ਤਖਤ ਦੇ ਅੱਗੇ ਲੈ ਕੇ ਆਉਂਦੇ ਹਾਂ ਔਰ ਉਹਨਾਂ ਸਾਰੇ ਲੋਕਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਆਰੇ ਪ੍ਰਭੂ। ਜਿੱਥੇ ਬਹੁਤ ਸਾਰੇ ਲੋਕ ਵੱਧ ਚੜ੍ਹ ਕੇ ਬਿਨਾਂ ਜਾਤ ਪਾਤ ਧਰਮ ਨੂੰ ਵੇਖ ਕੇ ਉਹਨਾਂ ਸਾਰੇ ਦੁਖਿਆਰਿਆਂ ਦੀ ਮਦਦ ਕਰ ਰਹੇ ਆ, ਉੱਥੇ ਕੁਛ ਮਤਲਬ ਪ੍ਰਸਤ ਜਾਂ ਕੋਈ ਮੌਕੇ ਦਾ ਫਾਇਦਾ ਉਠਾਉਣ ਵਾਲੇ ਲੋਕ ਜਾਂ ਜਿਹਨਾਂ ਦੇ ਮਨ ਦੇ ਵਿੱਚ ਨੀਚ ਵਿਚਾਰ, ਨੀਚ ਸੋਚ ਵਾਲੇ ਲੋਕ, ਜਿੱਥੇ ਇੰਨੇ ਲੋਕ ਵੱਧ ਚੜ੍ਹ ਕੇ ਮਦਦਾਂ ਦੇ ਲਈ ਅੱਗੇ ਆ ਰਹੇ, ਉੱਥੇ ਕੁਛ ਲੋਕ ਇਹਨੂੰ ਰਾਜਨੀਤਿਕ ਰੰਗ ਦੇ ਰਹੇ, ਕੁਛ ਲੋਕ ਇਹਨੂੰ ਧਰਮ ਦਾ ਰੰਗ ਦੇ ਰਹੇ ਆ, ਕੁਛ ਲੋਕ ਇਹਨੂੰ ਮਜ਼ਹਬ ਦਾ ਰੰਗ ਦੇ ਰਹੇ ਆ। ਅਸੀਂ ਉਹਨਾਂ ਦੇ ਲਈ ਵੀ ਪ੍ਰਾਰਥਨਾ ਕਰਦੇ ਪਿਆਰੇ ਪ੍ਰਭੂ, ਉਹਨਾਂ ਦੀ ਵੀ ਮੱਤ ਬੁੱਧ ਨੂੰ ਖੋਲ੍ਹੋ ਤਾਂ ਕਿ ਘੱਟੋ ਘੱਟ ਇਹੋ ਜਿਹੇ ਸਮਿਆਂ ਦੇ ਵਿੱਚ ਉਹਨਾਂ ਦੇ ਮਨ ਦੇ ਜਿਹੜੇ ਵਿਚਾਰ ਉਹ ਐਸੇ ਨੀਚ ਨਾ ਪਾਏ ਜਾਣ। ਮਨਾਂ ਨੂੰ ਬਦਲਣ ਵਾਲੇ ਖੁਦਾ ਤੁਸੀਂ ਹੀ ਹੋ ਪਿਆਰੇ ਪ੍ਰਭੂ। ਇਸ ਲਈ ਇਸ ਮੁਸ਼ਕਲ ਘੜੀ ਦੇ ਵਿੱਚ ਲੋਕ ਇਹੋ ਜਿਹੀਆਂ ਚੀਜ਼ਾਂ ਨੂੰ ਲੈ ਕੇ ਗੱਲਾਂ ਨਾ ਕਰਨ ਕਿ ਕੌਣ ਕਿਹੜੀ ਜਾਤ ਦਾ ਆ, ਕੌਣ ਕਿਹੜੇ ਮਜ਼ਹਬ ਦਾ ਆ। ਤੁਸੀਂ ਤੇ ਇਨਸਾਨ ਬਣਾਇਆ ਖੁਦਾਵੰਦ ਖੁਦਾ, ਔਰ ਇਨਸਾਨ ਦੀ ਕੋਈ ਜਾਤ ਨਹੀਂ ਹੈ, ਤੁਸੀਂ ਉਹਦੇ ਬਣਾਉਣ ਵਾਲੇ ਹੋ ਔਰ ਅਸਲ ਦੇ ਵਿੱਚ ਇਨਸਾਨ ਤੁਹਾਡੀ ਹੀ ਜਾਤ ਹੈ ਪਿਆਰੇ ਪ੍ਰਭੂ। ਇਸ ਲਈ ਹਰ ਸ਼ਖਸ, ਹਰੇਕ ਇਨਸਾਨ ਨੂੰ ਤੁਹਾਡੀ ਹੀ ਜਾਤ ਸਮਝ ਕੇ ਪਿਆਰੇ ਪ੍ਰਭੂ ਕਬੂਲ ਕਰੇ ਔਰ ਇਸ ਦੁੱਖ ਦੇ ਵੇਲੇ ਜਿੰਨੇ ਜੋਗਾ ਵੀ ਕੋਈ ਹੈਗਾ ਆ ਉਹ ਵੱਧ ਚੜ੍ਹ ਕੇ ਅੱਗੇ ਆਵੇ ਪਿਆਰੇ ਪ੍ਰਭੂ। ਔਰ ਅਸੀਂ ਇਹ ਪ੍ਰਾਰਥਨਾ ਕਰਦੇ ਹਾਂ, ਜਿੰਨਾ ਵੀ ਲੋਕਾਂ ਦਾ ਨੁਕਸਾਨ ਹੋਇਆ ਪਿਆਰੇ ਖੁਦਾਵੰਦ ਖੁਦਾ, ਉਹ ਸਮਝ ਤੋਂ ਪਰੇ ਦਾ ਆ, ਲੇਕਿਨ ਅਗਰ ਤੁਸੀਂ ਲੋਕਾਂ ਦੇ ਮਨਾਂ ਨੂੰ ਪਿਆਰੇ ਪ੍ਰਭੂ ਦਲੇਰ ਕਰੋ ਔਰ جنہاں ਦੇ ਕੋਲ اوہناں ਦੀ ਜ਼ਰੂਰਤ ਤੋਂ ਬਹੁਤ ਜ਼ਿਆਦਾ ਆ ਪਿਆਰੇ ਪ੍ਰਭੂ, اوہناਂ ਦੇ ਮਨਾਂ ਨੂੰ ਐਸਾ ਕਰੋ ਕਿ ਜਿਨ੍ਹਾਂ ਕੋਲ ਇਸ ਵਕਤ ਹੈ ਨਹੀਂ ਹੈ ਕੁਛ, ਉੱਜੜ ਗਿਆ ਸਭ ਕੁਛ, ਉਹ ਉਹਨਾਂ ਦੀ ਮਦਦ ਦੇ ਲਈ ਅੱਗੇ ਆ ਸਕਣ ਖੁਦਾਵੰਦ। ਬੇਸ਼ੱਕ ਕੋਈ ਲੱਖਾਂ ਕਰੋੜਾਂ ਦੀ ਮਦਦ ਕਰ ਰਿਹਾ ਹੈ, ਬੇਸ਼ੱਕ ਕੋਈ ਹਜ਼ਾਰਾਂ ਦੀ ਮਦਦ ਕਰ ਰਿਹਾ ਹੈ, ਬੇਸ਼ੱਕ ਕੋਈ 100 ਰੁਪਈਏ ਦੀ ਮਦਦ ਕਰ ਰਿਹਾ ਹੈ, ਬੇਸ਼ੱਕ ਕੋਈ 50 ਜਾਂ 10 ਰੁਪਈਏ ਦੀ ਜਾਂ 1 ਰੁਪਈਏ ਦੀ ਵੀ ਕਿਉਂ ਨਾ ਕਰ ਰਿਹਾ ਹੋਵੇ, ਖੁਦਾਵੰਦ ਖੁਦਾ ਜਿਹੜਾ ਜਿੰਨੇ ਜੋਗਾ ਹੈਗਾ ਆ, اوہ کر رہیا ਆ। ਇਸ ਲਈ ਤੁਹਾਡਾ ਅਸੀਂ ਧੰਨਵਾਦ کردے ਹਾਂ। ਔਰ ਇਹ ਜਜ਼ਬਾ ਪੂਰੇ ਪੰਜਾਬ ਵਾਸੀਆਂ ਦੇ ਵਿੱਚ, ਜਿਹੜੇ ਇਸ ਮੁਸੀਬਤ ਦੇ ਸ਼ਿਕਾਰ ਨਹੀਂ ਹੋਏ ਔਰ ਸੁਖੀ ਸਾਂਦੀ ਵਸ ਰਹੇ ਆ, ਉਹਨਾਂ ਦੇ ਮਨਾਂ ਨੂੰ ਦਲੇਰ ਕਰੋ ਤਾਂ ਕਿ ਵੱਧ ਚੜ੍ਹ ਕੇ ਅਜ ਪੰਜਾਬ ਦੇ ਵਿੱਚ ਆਈ ਹੋਈ ਇਸ ਮੁਸੀਬਤ ਦੇ ਸਾਹਮਣੇ ਪੂਰਾ ਦਲੇਰੀ ਨਾਲ ਖੜੇ ਹੋਣ ਪਿਆਰੇ ਪ੍ਰਭੂ, ਔਰ ਪੰਜਾਬ ਦੇ ਹਾਲਾਤ ਪਹਿਲਾਂ ਤੋਂ ਵੀ ਵਧੀਆ ਹੋਣ, ਇਹ ਅਸੀਂ ਉਮੀਦ ਕਰਦੇ ਹਾਂ ਖੁਦਾਵੰਦ ਖੁਦਾ। ਸਾਰੇ ਮਾਹੌਲ ਨੂੰ, ਸਾਰੇ ਸਮੇਂ ਨੂੰ ਔਰ ਖਾਸ ਕਰਕੇ ਮੌਸਮ ਨੂੰ ਤੁਹਾਡੇ ਫਜ਼ਲ ਭਰੇ ਹੱਥਾਂ ਵਿੱਚ ਦਿੰਦੇ ਹਾਂ ਪਿਆਰੇ ਪ੍ਰਭੂ। ਤੁਸੀਂ ਚਾਹੋ ਤੇ ਇਸੇ ਵਕਤ ਸਾਰਾ ਮੌਸਮ ਵੀ ਠੀਕ ਹੋ ਸਕਦਾ ਆ। ਔਰ ਪਿਆਰੇ ਪ੍ਰਭੂ, ਜਿਹੜਾ ਪਾਣੀ ਦਾ ਸਤਰ ਵਧਿਆ, ਉਹ ਬਹੁਤ ਜਲਦ ਖਤਮ ਵੀ ਹੋ ਸਕਦਾ ਆ, ਅਗਰ ਤੁਸੀਂ ਦਇਆ ਕਰੋ। ਸੋ ਤੁਹਾਡੀ ਦਇਆ ਨੂੰ ਮੰਗਦੇ ਹਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ। ਆਮੀਨ। ਜੀ।
ਹਾਂ ਜੀ ਪਾਸਟਰ ਜੀ, ਹੁਣ ਜਿਵੇਂ ਅਸੀਂ ਦੁਆ ਕੀਤੀ ਏ, ਇਹਦੇ ਨਾਲ ਬਿਲਕੁਲ ਬੇਸ਼ੱਕ ਸਾਨੂੰ ਦੁਆ ਕਰਕੇ ਵੀ ਬੜੀ ਤਸੱਲੀ ਮਹਿਸੂਸ ਹੋਈ ਏ।
ਜੀ।
ਕਿਉਂਕਿ ਦੋਵਾਂ ਪਾਸੇ ਹੀ, ਇੰਡੀਆ ਵਿੱਚ ਵੀ ਤੇ ਪਾਕਿਸਤਾਨ ਦੇ ਵਿੱਚ ਵੀ, ਹਾਲਾਤ ਪਾਣੀ ਕਰਕੇ ਬਹੁਤ ਹੀ ਖਰਾਬ ਹੋਏ ਨੇ।
ਜੀ ਜੀ।
ਲੋਕਾਂ ਦੀ ਸਮਝ ਲਵੋ ਕਿ ਸਾਰੀ ਜਿਹੜੀ ਜਮ੍ਹਾਂ ਪੂੰਜੀ ਏ, ਜਾਇਦਾਦ ਤੇ ਘਰ ਬਾਰ, ਹਰ ਸ਼ੈ ਬਸ ਕੁਛ ਘੰਟਿਆਂ ਵਿੱਚ ਤੇ ਕੁਛ ਮਿੰਟਾਂ ਵਿੱਚ ਰੁੜ੍ਹ ਗਿਆ।
ਜੀ, ਬਿਲਕੁਲ।
ਲੋਕ ਬੜੇ ਹੀ ਪਰੇਸ਼ਾਨ ਨੇ, ਮਤਲਬ ਸਮਝ ਤੋਂ ਉਹਨਾਂ ਦੀ ਬਾਹਰ ਹੋ ਗਈ ਏ ਗੱਲ। ਤੇ ਹੁਣ ਤੇ ਵੇਖੋ, ਜਿਵੇਂ ਕਿ ਮੁਸੀਬਤ ਵਿੱਚ اک ਵਿਸ਼ਵਾਸੀ ਜਿਹੜਾ ਹੁੰਦਾ ਏ, ਉਹ ਤੇ ਖੁਦਾ ਨੂੰ ਹੀ ਯਾਦ ਕਰਦਾ ਏ।
ਜੀ ਜੀ।
ਔਰ ਇਹ ਵਕਤ ਐਸਾ ਹੁੰਦਾ ਏ ਕਿ ਜਿਹੜਾ ਵਿਸ਼ਵਾਸੀ ਨਹੀਂ ਵੀ ਹੁੰਦਾ ਨਾ, ਇਸ ਵੇਲੇ ਵਿੱਚ ਉਹਨੂੰ ਵੀ ਰੱਬ ਯਾਦ ਆ ਜਾਂਦਾ। ਉਹ ਵੀ ਆਹੰਦਾ ਕਿ ਜੇ ਰੱਬਾ, ਜੇ ਤੇ ਤੂੰ ਹੈ ਵੇਂ, ਤੇ ਫੇਰ ਕੋਈ ਸਾਡੇ ਤੇ ਕੋਈ ਕਰਮ ਕਰ।
ਜੀ, ਬਿਲਕੁਲ।
ਤੇ ਹੁਣ ਇਹਨਾਂ ਸਾਰੀ ਗੱਲਾਂ ਤੇ ਅਸੀਂ ਗੱਲਾਂ ਕਰਾਂਗੇ, ਲੇਕਿਨ ਅਸੀਂ ਚਾਹਵਾਂਗੇ ਕਿ ਇਹਨੂੰ ਅਸੀਂ ਸਟੈਪ ਬਾਈ ਸਟੈਪ ਲੈ ਕੇ ਚੱਲੀਏ, ਤਾਕਿ ਸਾਡੇ ਜਿੰਨੇ ਵੀ ਵੇਖਣ ਵਾਲੇ ਨੇ, ਉਹ ਇਸ ਪ੍ਰੋਗਰਾਮ ਦੇ ਜ਼ਰੀਏ ਜਿਹੜਾ ਨਾ ਤਸੱਲੀ ਪਾਣ।
ਜੀ।
ਤੇ ਸਭ ਤੋਂ ਪਹਿਲਾਂ ਅਸੀਂ ਸਵਾਲ ਇਹ ਕਰਾਂਗੇ ਕਿ ਜਿਵੇਂ ਇਹ ਅਚਾਨਕ ਉਹਨਾਂ ਦੇ ਉੱਤੇ ਇਹ ਮੁਸੀਬਤ ਆਈ ਏ, ਇਸ ਮੁਸੀਬਤ ਦੇ ਵਿੱਚ ਉਹ ਕਿਵੇਂ ਆਪਣੇ ਈਮਾਨ ਦੇ ਵਿੱਚ ਬਣੇ ਰਹਿਣ? ਇਹ ਤੇ ਉਸ ਬੰਦੇ ਵਾਸਤੇ ਗੱਲ ਹੋ ਗਈ ਜਿਹੜਾ ਕਿਸੇ ਤਰ੍ਹਾਂ ਖੁਦਾ ਤੇ ਈਮਾਨ ਰੱਖਦਾ ਏ, ਜਿਵੇਂ ਭਾਵੇਂ ਕੋਈ ਮੁਸਲਮਾਨ ਏ, ਭਾਵੇਂ ਕੋਈ ਸਿੱਖ ਏ, ਭਾਵੇਂ ਕੋਈ ਕ੍ਰਿਸਚਨ ਏ। ਇਹ ਉਹ ਲੋਕ ਨੇ ਜਿਹੜੇ ਕਿਸੇ ਨੂੰ ਮੰਨਦੇ ਨੇ, ਜਿਵੇਂ ਹਿੰਦੂ ਨੇ, ਕਿਸੇ ਨੂੰ ਮੰਨਦੇ ਨੇ। ਤੇ ਵਿੱਚ ਕਈ ਲੋਕ ਉਹ ਵੀ ਹੁੰਦੇ ਨੇ ਜਿਹੜੇ ਉਹ ਬਿਲਕੁਲ ਕਿਸੇ ਨੂੰ ਨਹੀਂ ਮੰਨਦੇ, ਆਸਤਿਕ, ਕਿਹਨੂੰ ਆਂਹਦੇ ਨੇ, ਨਾਸਤਿਕ, ਉਹ ਵੀ ਵਿੱਚ ਹੈਗੇ ਨੇ। ਹੁਣ ਗੱਲ ਅਸੀਂ ਇਹ ਕਰਨੀ ਏ ਕਿ ਜਿਵੇਂ ਇਸ ਮੁਸ਼ਕਲ ਹਾਲਾਤ ਦੇ ਵਿੱਚ ਸਾਰੇ ਮਜ਼ਹਬਾਂ والے ਲੋਕ، ਸਾਰੀ ਜ਼ਾਤਾਂ والے ਲੋਕ جیہڑے ਖੁਦਾ ਨੂੰ ਮੰਨਦੇ ਨੇ ਜਾਂ ਨਹੀਂ ਮੰਨਦੇ، ਜਿਹਨੂੰ ਵੀ ਮੰਨਦੇ ਨੇ، ਇਹ ਕਿਵੇਂ ਆਪਣੇ ਆਪਣੇ ਈਮਾਨ ਦੇ ਵਿੱਚ ਮਜ਼ਬੂਤ ਰਹਿਣ، ਆਪਣੇ ਆਪ ਨੂੰ ਕਿਵੇਂ ਇਹ ਮਤਲਬ ਕਿ ਤਗੜਾ ਕਰਨ ਤਸੱਲੀ ਦੇਣ ਵਾਸਤੇ ਕਿ ਇਹ ਕੋਈ ਗਲਤ ਕੰਮ ਨਾ ਕਰ ਬਹਿਣ؟ ਜਾਂ ਜਿਵੇਂ ਕਿ ਅਸੀਂ ਕੁਛ ਵੀਡੀਓਜ਼ ਵੀ ਵੇਖੀਆਂ ਫੇਸਬੁੱਕ ਤੇ ਆ ਰਹੀਆਂ ਹਨ ਕਿ ਕੁਛ ਲੋਕੀ ਨੇ، ਜਿਵੇਂ ਇੱਕ ਭਾਈ ਸੀ، ਸਰਦਾਰ ਭਾਈ ਸੀ، ਤੇ ਉਹ ਗੱਲ ਕਰਦਾ ਪਿਆ ਸੀ ਕਿ ਪਾਸਟਰ ਅੰਕੁਰ ਨਰੂਲਾ ਵਾਲੇ, ਉਹਨ੍ਹਾਂ ਦਾ ਨਾਂ ਲੈ ਕੇ ਗੱਲ ਕਰਦੇ ਪਏ ਹਨ ਕਿ ਪਾਸਟਰ ਅੰਕੁਰ ਨਰੂਲਾ ਤੇ ਆਂਹਦੇ ਨੇ ਆਪਣੇ ਮਸੀਹ ਲੋਕਾਂ ਨੂੰ ਕਿ ਤੁਸੀਂ ਹਿੰਦੂਆਂ ਕੋਲੋਂ ਜਾਂ ਸਿੱਖਾਂ ਕੋਲੋਂ ਉਹਨ੍ਹਾਂ ਦੇ ਖਾਣੇ ਨਹੀਂ ਖਾਣੇ، ਉਹਨ੍ਹਾਂ ਦੀ ਫਲਾਣੀ ਸ਼ੈ ਨਹੀਂ ਲੈਣੀ، ਫਲਾਣੀ ਸ਼ੈ ਨਹੀਂ ਲੈਣੀ، ਇਹ ਜਿਹੜਾ ਨਾ ਤੁਹਾਡੇ ਵਾਸਤੇ ਠੀਕ ਨਹੀਂ۔ ਲੇਕਿਨ ਹੁਣ ਮੁਸ਼ਕਲ ਦਾ ਸਮਾਂ ਆਇਆ ਏ ਤੇ ਪਾਸਟਰ ਅੰਕੁਰ ਨਰੂਲਾ ਕਿੱਥੇ ਵੇ? ਉਹ ਆਪਣੇ ਲੋਕਾਂ ਵਾਸਤੇ ਕੁਛ ਨਹੀਂ ਕਰਦੇ ਪਏ ਔਰ ਜੇਹੜੇ ਮਸੀਹ ਲੋਕ ਨੇ ਉਹ ਸਾਨੂੰ ਵਾਜਾਂ ਮਾਰ ਮਾਰ ਕੇ ਆਂਹਦੇ ਨੇ ਕਿ ਸਾਨੂੰ ਵੀ ਖਾਣ ਨੂੰ ਦਵੋ، ਸਾਨੂੰ ਵੀ ਖਾਣ ਨੂੰ ਦਵੋ। ਤੇ ਇਹ ਕਿੱਥੇ ਗਈ ਇਹਨਾਂ ਦੀ ਸਾਰੀ ਉਹ ਆਕੜ، ਜੇਹੜੇ ਸਾਰੇ ਨਖਰੇ ਹਨ، ਜੇਹੜੀ ਸਾਰੀ ਇਹ ਗੱਲ ਕਰਦੇ ਸੀ ਕਿ ਅਸੀਂ ਆਪਣੇ ਈਮਾਨ ਤੇ ਬੜੇ ਮਜ਼ਬੂਤ ਆਂ، ਅਸੀਂ ਦੂਜੇ ਮਜ਼ਹਬਾਂ ਨਾਲ ਸਾਂਝ ਨਹੀਂ ਰੱਖ ਸਕਦੇ۔ ਤੇ ਹੁਣ ਕਿਵੇਂ ਇਹ ਮਤਲਬ ਕਿ ਆਪਣੇ ਆਪ ਨੂੰ ਬਿਲਕੁਲ ਸਾਰੀ ਗੱਲਾਂ ਭੁੱਲ ਕੇ ਤੇ ਸਾਡੇ ਤਰਲੇ ਪਾਉਂਦੇ ਨੇ ਕਿ ਸਾਨੂੰ ਵੀ ਰਾਸ਼ਨ ਦਵੋ، ਸਾਨੂੰ ਵੀ ਰਾਸ਼ਨ ਦਵੋ، ਔਰ ਅਸੀਂ ਉਹਨ੍ਹਾਂ ਨੂੰ ਦੇ ਰਹੇ ਆਂ۔ ਤੇ ਇਹ ਸਾਰੀ ਗੱਲਾਂ ਤੇ ਤੁਸੀਂ ਸਟੈਪ ਬਾਈ ਸਟੈਪ ਗੱਲ ਕਰੋ ਤੇ ਕੋਈ ਸਾਨੂੰ ਸਮਝਾਵੋ، ਕੋਈ ਤਸੱਲੀ ਦਵੋ।
ਦੇਖੋ، ਸਭ ਤੋਂ ਪਹਿਲਾਂ ਤੇ ਇਹ ਆ ਵੀ ਕੁਛ ਚੰਦ ਲੋਕ ਜੇਹੜੇ ਉਂਗਲੀਆਂ ਤੇ ਗਿਣੇ ਜਾ ਸਕਦੇ ਨਾ، ਉਹਨ੍ਹਾਂ ਦੇ ਇਹੋ ਜਿਹੇ ਬੇਤੁਕੇ ਔਰ ਬੇਸ਼ਰਮੀ ਵਾਲੇ ਬਿਆਨ ਆ। ਜੇ ਸਾਰੀ ਸਿੱਖ ਕੌਮ ਦੀ ਗੱਲ ਕਰੀਏ ਤੇ ਉਹਨ੍ਹਾਂ ਦੇ ਐਸੇ ਕੋਈ ਵਿਚਾਰ ਨਹੀਂ ਹੈ।
ਉਹ ਤੇ ਸ਼ੁਰੂ ਤੋਂ ਹੀ ਹੈਲਪ ਕਰਦੇ ਆਏ ਨੇ، ਉਹਨ੍ਹਾਂ ਦਾ ਤੇ ਮਜ਼ਹਬ ਹੈ ਨਾ، ਇਹੋ ਹੀ ਮਜ਼ਹਬ ਹੈ।
ਹਾਂ، ਹਰੇਕ ਕੌਮ ਦੇ ਵਿੱਚ ਗੰਦ ਹੁੰਦਾ ਹੈ।
ਬਿਲਕੁਲ।
ਹਰੇਕ 'ਚ ਹੀ ਹੁੰਦਾ।
ਬਿਲਕੁਲ।
ਸਾਰਿਆਂ ਵਿੱਚ ਹੀ ਹੈ, ਕੋਈ ਵੀ ਇਸ ਤੋਂ ਰਹਿਤ ਨਹੀਂ ਹੈ।
ਰਹਿਤ ਨਹੀਂ। ਬਿਲਕੁਲ।
ਸੋ ਇਹੋ ਜਿਹੇ ਕੁਛ ਘੱਟ ਅਕਲ, ਘੱਟ ਸਮਝ ਔਰ ਇਹੋ ਜਿਹੇ ਮੂਰਖ ਲੋਕਾਂ ਦੇ ਇਹੋ ਜਿਹੇ ਬਿਆਨਬਾਜ਼ੀ ਦਾ ਕਰਕੇ ਅਸੀਂ ਸਾਰੀ ਕੌਮ ਦੇ ਉੱਤੇ ਨਹੀਂ ਉਂਗਲੀ ਚੁੱਕ ਸਕਦੇ।
ਬਿਲਕੁਲ ਜੀ।
ਸੋ ਜੇਹੜੇ ਕਰ ਰਹੇ ਆ, ਉਹ ਭਾਵੇਂ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਿਮ ਹੋਵੇ ਤੇ ਭਾਵੇਂ ਕ੍ਰਿਸਚਨ ਹੋਵੇ, ਜੇਹੜੇ ਕਰ ਰਹੇ ਆ ਉਹ ਜਾਤ ਵੇਖ ਕੇ ਨਹੀਂ ਕਰ ਰਹੇ।
ਉਹ ਇਨਸਾਨੀਅਤ ਵੇਖ ਕੇ ਕਰਦੇ।
ਤੇ ਮੈਂ ਸਮਝਦਾ ਵੀ ਜੇਹੜਾ ਇਹੋ ਜਿਹੇ ਮੌਕੇ ਤੇ ਜਾਤ ਪਾਤ ਦੀ ਗੱਲ ਕਰਦਾ, ਉਹ ਇਸ ਸੰਸਾਰ ਦਾ ਸਭ ਤੋਂ ਵੱਡਾ ਲਾਹਨਤੀ ਹੈ।
ਤੇ ਉਹ ਕਿਸੇ ਵੀ ਧਰਮ 'ਚ ਹੋਏ, ਧਰਮੀ ਨਹੀਂ।
ਮੈਂ ਕਹਿੰਦਾ ਉਹ ਧਰਮ ਤੋਂ ਛੱਡੋ, ਧਰਮ ਹੈ ਹੀ ਨਹੀਂ ਗਾ ਉਹਦਾ।
<laughs>
ਮਤਲਬ ਇਹੋ ਜਿਹੇ ਮੌਕੇ ਦੇ ਉੱਤੇ ਜਿੱਥੇ ਇੰਨੀ ਵੱਡੀ ਤਰਾਸਦੀ ਹੋਈ ਆ, ਪਤਾ ਨਹੀਂ ਕੌਣ ਬਚ ਪਾਏਗਾ, ਕੌਣ ਨਹੀਂ ਬਚ ਪਾਏਗਾ। ਉੱਥੇ ਇਹੋ ਜਿਹੀਆਂ ਮੂਰਖਤਾ ਭਰੀਆਂ ਗੱਲਾਂ ਕਰਨੀਆਂ, ਮੈਂ ਸਮਝਦਾ ਇਹ ਇੱਕ ਇਨਸਾਨ ਨਹੀਂ ਕਰ ਸਕਦਾ।
ਤੇ ایہہ کوئی ਸ਼ੈਤਾਨੀ ਤਾਕਤ ਹੁੰਦੀ اے جیہڑی ایہو جیہے خیال پاندی اے؟
ਸਮਝੇ ਨਹੀਂ ਕਿ ਅਸੀਂ ਆਪਣੇ ਕਰਮਾਂ ਤੋਂ ਹੀ ਜਾਣੇ ਜਾਂਦੇ ਹਾਂ ਵੀ ਅਸੀਂ ਰੱਬ ਵਾਲੇ ਹਾਂ ਕਿ ਸ਼ੈਤਾਨ ਵਾਲੇ ਹਾਂ।
جی۔
ਸੋ ਇਹੋ ਜਿਹੇ ਮੌਕੇ ਦੇ ਉੱਤੇ ਜਿਹੜਾ ਜਿੱਥੇ ਮਾਨਵ ਜਾਤੀ ਦੀ ਮਦਦ ਕਰਨ ਦੀ ਲੋੜ ਹੈ, ਉਹ ਵੀ ਆਖਦੇ ਸਰਬੱਤ ਦਾ ਭਲਾ।
ਸਭ ਦਾ ਭਲਾ, ਸਭ ਦੀ ਖੈਰ।
ٹھیک ہے، ਸਿੱਖਇਜ਼ਮ ਦਾ ਮਤਲਬ جیہڑے ਮੇਨ ਜਿਹੜੀਆਂ ਗੱਲਾਂ ਉੱਭਰ ਕੇ ਸਾਹਮਣੇ ਆਉਂਦੀਆਂ, ਉਹਦੇ ਵਿੱਚ ਇੱਕ ਚੀਜ਼ ਕਿਹੜੀ ਆ? ਸਰਬੱਤ ਦਾ ਭਲਾ, ਸਭ ਦੀ ਖੈਰ ਮੰਗਣਾ।
جی۔
ਪਵਿੱਤਰ ਬਾਈਬਲ ਦੇ ਵਿੱਚ ਵੀ ਲਿਖਿਆ ਆ, ਦੁਆ ਸਭਨਾਂ ਦੇ ਲਈ ਕੀਤੀ ਜਾਵੇ, ਭਾਵੇਂ ਕੋਈ ਅਮੀਰ ਹੋਵੇ, ਭਾਵੇਂ ਗਰੀਬ ਹੋਵੇ, ਭਾਵੇਂ ਕੋਈ ਰਾਜਾ ਹੋਵੇ, ਭਾਵੇਂ ਕੋਈ ਰੰਕ ਹੋਵੇ, ਭਾਵੇਂ ਕੋਈ ਨਾਸਤਿਕ ਹੋਵੇ ਤੇ ਭਾਵੇਂ ਕੋਈ ਆਸਤਿਕ ਹੋਵੇ, ਭਾਵੇਂ ਕੋਈ ਰੱਬ ਨੂੰ ਮੰਨਣ ਵਾਲਾ ਹੋਵੇ ਤੇ ਭਾਵੇਂ ਰੱਬ ਨੂੰ ਗਾਲਾਂ ਕੱਢਣ ਵਾਲਾ ਹੋਵੇ।
ایتھوں تک کہ حکم وی ملیا کہ اپنے دشمن واسطے ਪ੍ਰਾਰਥਨਾ وی کر تے اوہنوں ਪਿਆਰ وی کر۔
بالکل، بالکل، ਜੇ ਭੁੱਖਾ ਤੇ ਉਹਨੂੰ ਰੋਟੀ ਖਵਾ۔
روٹی وی کھوا۔
ਜੇ ਉਹ ਨੰਗਾ ਉਹਨੂੰ ਕੱਪੜਾ ਪਹਿਨਾ।
بالکل، بالکل۔
ٹھیک ہے، ਸੋ ਇਹ ਸਾਰਾ ਪਵਿੱਤਰ ਬਾਈਬਲ ਵੀ ਸਿਖਾਉਂਦੀ ਹੈ। ਸੋ ਜਿੱਥੋਂ ਤੱਕ ਗੱਲ ਆ ਜਾਂਦੀ ਆ ਇਹਨਾਂ ਧਾਰਮਿਕ ਗ੍ਰੰਥਾਂ ਦੀ, ਧਾਰਮਿਕ ਗ੍ਰੰਥ ਨਹੀਂ ਕਿਸੇ ਨੂੰ ਇਹੋ ਜਿਹੇ ਚੱਕਰਾਂ 'ਚ ਪਾਉਂਦਾ। ਜਿਹੜੇ ਅੱਗਿਓਂ ਧਰਮਾਂ ਦੇ ਠੇਕੇਦਾਰ ਬਣੇ ਨਾ,
اوہ ایہہ ਗੱਲਾਂ ਸਿਖਾਉਂਦੇ۔
ਉਹ ਇਹ ਗੱਲਾਂ ਸਿਖਾਉਂਦੇ ਆ। ਸੋ ਧਰਮੀ ਹੋਣਾ ਤੇ ਧਰਮ ਦੇ ਠੇਕੇਦਾਰ ਹੋਣਾ, ਇਹ ਬੜਾ ਫਰਕ ਆ।
جی۔
ਰਹੀ ਗੱਲ, ਹੁਣ ਗੱਲ ਕੀਤੀ ਗਈ ਆ ਵੀ ਉਹ ਜਦੋਂ ਕੁ ਬੋਲੇ ਸੀ ਨਾ ਅਜੇ, ਉਦੋਂ ਕੁ ਅਜੇ ਕ੍ਰਿਸਚਨ ਸਮਾਜ ਜਿਹੜਾ ਸੀ ਨਾ, ਉਹ ਅੱਗੇ ਨਹੀਂ ਸੀ ਆਇਆ, ਕਿਉਂਕਿ ਅਜੇ ਸ਼ੁਰੂ ਹੀ ਹੋਇਆ ਸੀ ਨਾ ਕੰਮ, ਤੇ ਕਿਸੇ ਵੀ ਚੀਜ਼ ਦੀ ਹਾਂਜੀ, ਮਸ਼ਹੂਰ ਹੋਣ ਡਏ, ਕਿਉਂਕਿ ਉਹ ਜਦੋਂ ਕੋਈ ਕਿਸੇ ਵੀ ਚੀਜ਼ ਦੇ ਲਈ ਐਕਸ਼ਨ ਲੈਣ ਦੇ ਲਈ, ਹੁਣ ਖਾਣਾ ਬਣਾਉਣਾ ਆ, ਖਾਣਾ ਪਹਿਲਾਂ ਸਮਾਨ ਲਿਆਉਣਾ ਆ, ਫਿਰ ਬਣਾਉਣਾ ਆ, ਫਿਰ ਉਹਨੂੰ ਕਿੱਦਾਂ ਸਪਲਾਈ ਕਰਨਾ ਆ, ਉਹਦੇ ਲਈ ਕਿੱਦਾਂ ਬੰਦਿਆਂ ਦੀ ਮੈਨੇਜਮੈਂਟ ਕਰਨੀ ਆ, ਕਿੱਦਾਂ ਲੋਕਾਂ ਦੀ ਤਿਆਰੀ ਕਰਨੀ ਆ, ਉਹ ਸਾਰੀਆਂ ਚੀਜ਼ਾਂ ਨੂੰ ਵਕਤ ਲੱਗ ਜਾਂਦਾ।
ਪਰਾਣੀ ਵੀਡੀਓ ਲੇਕਿਨ ਮਸ਼ਹੂਰ ਹੋਣ ਪੈਂਦਾ ਨਾ। ਜੀ।
ਸਿੱਖ ਕੌਮ ਦੇ ਲਈ ਇਹ ਥੋੜ੍ਹਾ ਈਜ਼ੀ ਇਸ ਕਰਕੇ ਆ ਵੀ ਉਹਨਾਂ ਦਾ ਆਲਰੇਡੀ ਜਿਹੜਾ ਸਿਸਟਮ ਬਣਿਆ ਹੋਇਆ ਗੁਰਦੁਆਰਿਆਂ ਵਿੱਚ।
ਇਕੱਠਾ ਹੁੰਦਾ ਪਹਿਲੇ ਹੀ।
ਠੀਕ ਹੈ, ਗੁਰਦੁਆਰਿਆਂ 'ਚ ਆਲਰੇਡੀ ਉਹ ਬਣਿਆ ਹੋਇਆ ਉਹਨਾਂ ਦਾ ਸਿਸਟਮ ਹੁੰਦਾ, ਲੰਗਰ ਉਹਨਾਂ ਦੇ ਤਕਰੀਬਨ 24 ਆਵਰ ਚੱਲਦੇ ਹੀ ਰਹਿੰਦੇ ਬਹੁਤ ਸਾਰੇ ਗੁਰਦੁਆਰੇ।
خوبی اوہناں ਦੀ ਬੜੀ ਵੱਡੀ۔
ਠੀਕ ਹੈ, ਬਿਲਕੁਲ।
دنیا ਦੇ ਕਿਸੇ ਵੀ ਕੋਨੇ ਤੇ।
ਉਹਨਾਂ ਦੇ ਲਈ ਇਸ ਰਾਹਤ ਨੂੰ ਲੋਕਾਂ ਤੱਕ ਪਹੁੰਚਾਉਣਾ ਬਾਕੀਆਂ ਦੇ ਨਾਲੋਂ ਬਹੁਤ ਆਸਾਨ ਸੀਗਾ।
ਆਸਾਨ ਹੈ, ਕਿਉਂਕਿ ਪਹਿਲੇ ਹੀ ਜਮ੍ਹਾਂ ਹੈ।
ਪਹਿਲੇ ਜਮ੍ਹਾਂ ਸੀਗਾ, ਪਲੱਸ ਮਤਲਬ ਕਹਿਣ ਦਾ ਭਾਵ ਸਿੱਖ ਕੌਮ ਦੀ ਖੂਬੀ ਵੀ ਹੈ ਨਾ, ਮਤਲਬ ਕਹਿਣ ਦਾ ਭਾਵ ਖਾਸ ਕਰਕੇ ਲੰਗਰ ਸੇਵਾ ਦੇ ਵਿੱਚ ਦੁਨੀਆ ਵਿੱਚ ਜਾਣੇ ਜਾਂਦੇ ਆ।
ਬਿਲਕੁਲ, ਬਿਲਕੁਲ।
ਠੀਕ ਹੈ, ਸੋ ਉਸ ਕਰਕੇ ਉਹਨਾਂ ਨੇ ਪਹਿਲ ਕੀਤੀ ਹੈ ਜਾਂ ਉਹਨਾਂ ਕੋਲ ਪਹਿਲ ਕਰਨ ਦਾ ਇਹੋ ਜਿਹਾ ਸਾਧਨ ਸੀਗਾ, ਸੋ ਬਹੁਤ ਵਧੀਆ ਗੱਲ।
ਹਾਂਜੀ।
ਔਰ ਮਨੁੱਖ ਦੀ ਸੇਵਾ ਕਰਨੀ, ਇਹ ਤੇ ਇਸ ਤੋਂ ਵੱਡਾ ਤੇ ਧਰਮ ਹੀ ਕੋਈ ਨਹੀਂ।
ਬੇਸ਼ੱਕ।
ਇਨਸਾਨੀਅਤ ਨੂੰ ਪਹਿਲ ਦੇਣੀ, ਇਸ ਤੋਂ ਵੱਡਾ ਤੇ ਧਰਮ ਹੀ ਕੋਈ ਨਹੀਂ ਗਾ। ਸੋ ਉਹਨਾਂ ਕੋਲ ਸੋਰਸ ਜ਼ਿਆਦਾ ਸੀਗੇ, ਕਿਉਂਕਿ ਆਲਰੇਡੀ ਮੈਂ ਜਿਵੇਂ ਦੱਸਿਆ ਕਿ ਉਹਨਾਂ ਦੇ ਬਹੁਤੇ ਗੁਰਦੁਆਰਿਆਂ ਦੇ ਵਿੱਚ ਤੇ ਤਕਰੀਬਨ ਤਕਰੀਬਨ ਲੰਗਰ ਚੱਲਦੇ ਹੀ ਆ।
اوہ کچھ گردوارے ہوندے جیہڑے پنڈاں تھاواں جیہڑے چھوٹے ہوندے، اوتھے بے شک لنگر 24 آور نہ چلدا ہووے، لیکن جیہڑے اوہناں دے وڈے گردوارے اوتھے تقریباً چلدا۔
آلموسٹ، ہاں جی۔
سو دوسری گل ہیگی آ وی اوہ اوہناں دا کتا ای اوداں دا اے وی اوہناں دے کول اوہ جو لوکاں نوں دینا نا، اوہ آلریڈی اوہ پیدا کردے آ۔ ایہہ وی اوہناں دا اک پلس پوائنٹ آ۔
جیویں اس تھوڑی گل تے روشنی پایو، مطلب۔
مثال دے طور تے کسان لوک آ نا۔
کسان لوک ہے، ہاں جی۔
کسان لوک نا کھیتی کردے آ تے اوہناں کول پیداوار ہوندی اے۔ اوہ دوجیاں دے نالوں بہتایت دے نال ہوندی اے۔
زیادہ ہوندی، بالکل۔
ٹھیک اے جی۔ سو اوہناں کول کافی چیزاں جیہڑیاں نا دوجے مذہباں دے نالوں بہتر آ، کافی چیزاں۔ جی۔ جنہاں وچ اوہ ایہو جیہے موقعیاں دے اتے آٹومیٹک ای مین چہرہ بن کے ابھرن گے۔
اونج وی بہادری وچ وی اوہناں دا ناں
ہر، مطلب کہ بہت ساریاں چیزاں، جنیاں وی خوبیاں کہہ دئیے، مطلب گھٹ آ۔ سو ایہہ تے میں گل شروع دسدا نا وی تسیں دوجیاں دیاں صرف کمیاں نہ دسیا کرو۔
خوبیاں پہلے دسنی چاہیدیاں۔
ٹھیک اے، اج دنیا دی عادت بن گئی ہوئی اے وی اوہ صرف کمی لبھدے بندے دی، خوبی ول نہیں جاندے۔ سو جداں میں دسیا وی اوہناں کول آلریڈی اوہ سارے سادھن تیار سیگے تے اس کر کے اوہ پہل قدمی دے وچ اوہ نمبر 1 تے اگے آ کے کھڑے ہوئے آ۔ ہاں جی۔ جیہڑا دوش لایا سی اوہناں نے وی ہن کرسچن کی کرن ڈئے آ، ٹھیک اے، اوہدا جواب اوہناں نوں صرف اک دن بعد ای وڈے پدھر تے مل گیا سی پاسٹر انکر نرولا منسٹری ولوں۔
ہاں جی۔
اور میں بڑا رب دا دھنواد کیتا سی اس گل نوں لے کے۔
تسیں پوسٹ وی شیئر کیتی۔
پوسٹ وی شیئر کیتی، بالکل۔ وی مینوں اس چیز دی بڑی اج فخر محسوس ہو رہیا، خاص کر کے پنجاب دے جیہڑے کرسچن لوک آ، زیادہ تر پہلاں 20 کو سال بیک گراؤنڈ تے چل جاؤ تے زیادہ تر غریب لوکاں دے وچ ای منے جاندے سی۔
لین والیاں چوں ای ہن، دین والیاں چوں نہیں ہن۔
بالکل، بالکل، غریب لوکاں دے وچ ای منے جاندے سیگے۔ سو خدا نے ایہہ وڈیاں وڈیاں سیوکائیاں جیہڑیاں اوہ بنن دتیاں پنجاب دے وچ۔ تے ہن لوکی تعلیماں نوں لے کے ساڈے مسیحی لوک جیہڑے کچھ مورکھ خیال دے لوک آ، یا جنہاں نے صرف کنتو پرنتو ای کرنے ہوندے آ، یا جنہاں نوں صرف کمیاں دے اتے بولنا ہوندا، ٹھیک اے نا، اوہناں نوں میں اوہناں نوں کرسچن نہیں مندا۔ جیہڑے صرف لوکاں دیاں کمیاں نوں چکدے نا، یا ایہو جیہیاں چیزاں وچ وی لیا کے تعلیماں نوں کھڑے کرن دی کوشش کردے آ۔
جی جی۔
ایتھے تعلیم والا ہن کوئی، ایتھے تے آہ تعلیم آ وی تسیں ہن اوہناں مصیبت دے لوکاں دے لئی کر کی سکدے او؟
کی کر سکنے آں؟ ایتھے پتا چلنا تعلیم دا۔
ایہی تعلیم آ۔ میری گل سمجھ گئے نہیں؟ سو میں راتیں میرے من چ رب نے پایا سی تے میں اوہ وی اس پروگرام دے مادھیم توں دسنا چاہوں گا۔ میں اوہناں سب لوکاں نوں جیہڑے اسیں پچھے اک ویژن رکھیا سی لوکاں دے موہرے وی اسیں اک چرچ بلڈنگ لین the plan کر رہے ہاں، اوہدے واسطے بہت سارے لوکاں نے سانوں دان بھیجیا سیگا اور بہت سارے لوک تیار بیٹھے آ، بہت سارے لوک بھیجنا چاہندے آ۔ سو میں اس چینل دے مادھیم توں ایہہ دسنا چاہواں گا، اس وقت اس بلڈنگ دے لئی دان ضروری نہیں گا۔
اوہ بلڈنگ اسیں ਸਾਲ ਬਾਅਦ، 2 ਸਾਲ ਬਾਅਦ وی لے لواں گے۔ اوہ کوئی ایڈا وڈا گل نہیں گی۔ خدا دا کم جیہڑا بلڈنگاں توں بناں نہیں رکن والا۔ سو اوہنوں اسیں لیٹ وی کر سکدے آں۔ سو جنہاں دے وی من وچ رب نے پایا نا کہ اوہ اوس بلڈنگ دے لئی، اوس چرچ دے لئی جیہڑے لوک ڈونیشن دینا چاہندے سیگے، میں اک سیوک ہون دے ناطے ایہہ کہواں گا، ایس ٹائم اوہ پہل آپاں ایس کم دے لئی کریے، اوہنوں آپاں تھوڑا پوسٹ پون کر دیندے آں، اوہدی کوئی گل نہیں، کیونکہ اوہ جیہڑے اسیں چرچ بناؤنی آ، اوہدے نالوں آہ جیہڑے چرچ آ نا، ایہہ ضروری آ۔ سو اس ویلے اوہناں دے لئی مطلب ساڈا جیہڑا پہل قدمی بندی آ۔ اور میں پورے مسیحی سماج نوں ایہہ دسنا چاہواں گا، پہلاں تے جتھے جتھے وی بیٹھا کوئی، ایہہ من چوں خیال کڈھ دئیے آپاں وی لوکی تے بہت وڈے پیمانے تے کر رہے تے ساڈے تھوڑے جیہے نال کی فرق پؤگا۔ سو ساڈے تھوڑے جیہے نال بہت فرق پے جانا۔ جدوں اسیں تھوڑے جیہے، اسیں زیادے ہو جانے آں، تھوڑے جیہے زیادے ہونے آ، زیادے والے تے تھوڑے آ، پر اسیں جے تھوڑے والے وی اپرالا کریے تے اوہ زیادے والیاں دے برابر ہو جانا سی۔ سو برابری دا مطلب اسیں کسے برابری نہیں کرنی، میرا مطلب ایہہ من چوں خیال کڈھیے اسیں وی ساڈے 100 روپئیے نال یا ساڈے 100 ڈالر نال یا ساڈے 50 ਡਾਲਰ دے نال کی بڑا فرق پینا۔ ہر بندہ اگر ایہہ ٹھان لوے نا تے بڑا فرق پینا۔ فرق کاہدا؟ پنجاب چ جو کجھ ہویا نا، اوہ مڑ توں بحال ਹੋ جانا اے۔ سو اس لئی تسیں جتھے جتھے جیہڑا وی مسیحی بندہ بیٹھا نا، اوہ بھاویں اگر باہرلیاں کنٹریاں چ، اگر اوہناں دے ڈالر چلدے، پاؤنڈ چلدے، کجھ وی جیہڑی کرنسی چلدی نا، اوہ چوں اگر اس کرنسی دے لحاظ دے نال کوئی 10، 20، 50، 100 اپنی مطلب اک خوش دلی دے نال اگر کڈھ سکدا، اگر کڈھ نہیں، مطلب کڈھے، کیونکہ بائبل چ لکھیا جو کجھ تیرے کول آ، سب کجھ پربھو یسوع مسیح ਦੇ دوارا تے یسوع مسیح دے لئی آ۔ تے اج اوہ موقع آ، اج اوہ موقع آ کہ اسیں جو کجھ اوہدے دوارا تے اوہدے لئی آ، تے اج اوہدے لئی دا مطلب ہیگا وی اوہدے کول تھوڑی پہنچنا، اسیں پربھو یسوع مسیح ਦੇ کول تھوڑی پہنچاؤنا۔ سو جدوں آہ لوکاں دے لئی اسیں ایہہ سب کرنا تاں ہن یسوع مسیح دے کول پہنچ گیا اے۔ سو اج ایہہ موقع آ۔ سو اسیں ودھ چڑھ کے جنا، پہلی گل تاں میں دسنا چاہندا وی اوہ کہندے نا جنگل نوں اگ لگی سی تے چڑی چنجھ دے وچ پا پا کے بونداں لے، تے کسے نے پچھیا وی تیری اس بوند دے نال جیہڑی ایہہ جنگل دی اگ بجھ جاؤگی؟ اوہ کہندے مینوں پتا اے میری اس چنجھ ਦੇ وچ دیاں بونداں ਦੇ نال اگ تے نہیں بجھن والی، پر جدوں اتہاس لکھیا جاؤگا نا اگ بجھاؤن والیاں دا، تے اوہدے وچ مینوں وی لوکی یاد کرن گے۔
بالکل جی، کہ چڑی وی حصہ پایا سی۔
سو اس لئی اسیں اگر اج 1 ڈالر وی دیندے نا، تے اوہ وی لیکھے دے وچ آ، تسیں اوہناں دانیاں دے وچ ہو۔ تے خاص کر کے بائبل دے اتے غور کر لیو، بائبل چ لکھیا سب توں وڈی دانی اس عورت نوں منیا گیا سیگا جیہنے اپنے کولوں صرف اک سکہ ہی سیگا جیہڑا اوہنے پا دتا سیگا، اور اوہ توں علاوہ کوئی ہے تے یسوع مسیح نے اوہنوں وڈیاں کیتا سیگا، ایہنے سب توں ودھ دان پایا۔ سو اس کر کے ایہہ آہ دماغ چوں آپاں گل کڈھ دئیے وی میرے تھوڑے جیہے نال کی فرق پینا، بڑا فرق پینا اے۔ سو اج جے ساڈے وچ پنجابیت ہیگی آ، جے پنجابی خون ہیگا آ، جات مذہب دھرم بھل جاؤ، جے پنجابی خون ہیگا تے فیر ڈٹ جاؤ۔ پر میں تے ایہہ وی کہواں گا سانوں سرکاراں دے ترلے نہ پاؤنے پین، سرکاراں نوں پتا لگ جاوے پنجاب ہے کی تے پنਜਾਬੀ ہوندے کی آ۔
ਸੋ ایہہ ਜਜ਼ਬਾ ਲੈ ਕੇ ਚੱਲੀਏ, ਜਿੱਥੇ ਜਿੱਥੇ ਵੀ ਬੈਠੇ ਆ, ਤੁਸੀਂ ਬੜਾ ਕੁਝ ਕਰ ਸਕਦੇ ਹੋ ਔਰ ਪੰਜਾਬ ਦੇ ਹਾਲਾਤ ਮੁੜ ਫਿਰ ਦੁਬਾਰਾ اوتھے ਹੀ ਆ ਸਕਦੇ ਆ, کیونکہ ਜਿਹੜੇ ਗੁਜ਼ਰ ਗਏ ਆ, ਭਾਵੇਂ ਪਸ਼ੂ ਹੋਣ, ਭਾਵੇਂ ਇਨਸਾਨ ਹੋਣ, ਉਹਨਾਂ ਨੂੰ ਤੇ ਨਹੀਂ ਵਾਪਸ ਲਿਆਂਦਾ ਜਾ ਸਕਦਾ, ਪਰ ਜਿਹੜੇ ਪਰਿਵਾਰ ਬਚ ਗਏ ਉਹਨਾਂ ਨੂੰ ਬਚਾਇਆ ਜਾ ਸਕਦਾ ਹੈ ਔਰ ਉਹਨਾਂ ਨੂੰ ਫਿਰ ਦੁਬਾਰਾ ਉੱਥੇ ਲਿਆ ਕੇ ਖੜ੍ਹਿਆ ਕੀਤਾ ਜਾ ਸਕਦਾ ਹੈ। ਸੋ ਵੱਧ ਚੜ੍ਹ ਕੇ ਅੱਗੇ ਆਓ। ਸੋ ਹੁਣ ਆਉਂਦੇ ਉਸੇ ਚੀਜ਼ ਦੇ ਉੱਤੇ ਫਿਰ ਦੁਬਾਰਾ
ਜੀ।
ਕਿ ਹੁਣ ਪਾਸਟਰ ਅੰਕੁਰ ਨਰੂਲਾ ਦੀ ਗੱਲ ਕਰਦੇ ਹਾਂ। ਖਾਲੀ ਅੰਕੁਰ ਨਰੂਲਾ ਨਹੀਂ, ਬਲਕਿ ਇਹਦੇ ਵਿੱਚ ਖੋਜੇਵਾਲ ਚਰਚ ਵਾਲੇ ਵੀ ਮੋਹਰੇ ਆਏ ਆ, ਇਹਦੇ ਸੁਖਪਾਲ ਰਾਣਾ ਮਿਨਿਸਟਰੀ ਵੀ ਮੋਹਰੇ ਆਈ ਹੈ, ਇਹਦੇ ਵਿੱਚ ਜਿਹੜੇ ਚਮਕੌਰ ਸਾਹਿਬ ਵਾਲੇ ਆ, ਪਾਸਟਰ ਰਾਜਨ ਹੰਸ ਹੋਣੀ, ਉਹ ਵੀ ਸਾਹਮਣੇ ਆਏ ਆ। ਇੱਦਾਂ ਹੀ ਹੋਰ ਜਿਹੜੀਆਂ ਵੱਡੀਆਂ ਮਿਨਿਸਟਰੀਆਂ ਹੈਗੀਆਂ ਉਹ ਆਈਆਂ, ਤੇ ਵੱਡੀਆਂ ਮਿਨਿਸਟਰੀਆਂ ਤੇ ਜਦੋਂ ਆਉਣਾ ਹੀ ਸੀ, ਉਹਨਾਂ ਨੂੰ ਰੱਬ ਨੇ ਇਸ ਲਾਇਕ ਬਣਾਇਆ ਹੀ ਸੀਗਾ। ਪਰ ਮੈਂ ਇੱਕ ਦਸਣਾ ਚਾਹਵਾਂਗਾ, ਹਰੇਕ ਨੇ ਕੀਤਾ।
ਹਾਂ ਜੀ।
ਉਹਨਾਂ ਨੇ ਤੇ ਬਹੁਤ ਵੱਡੇ ਪੈਮਾਨੇ, ਉਹਨਾਂ ਤੇ ਰੀਸ ਨਹੀਂ ਕੀਤੀ ਜਾ ਸਕਦੀ।
ਬਿਲਕੁਲ ਜੀ, ਮੁਕਾਬਲਾ ਤੇ ਹੈ ਹੀ ਨਾ।
ਵੱਡਿਆਂ ਦੀ ਮੁਕਾਬਲਾ ਰੀਸ ਨਹੀਂ ਕੀਤੀ ਜਾ ਸਕਦੀ, اونے ਪੈਮਾਨੇ ਤੇ ਨਹੀਂ, ਪਰ ਜਿਹੜਾ ਵੀ ਜਿੰਨੇ ਜੋਗਾ ਹੈਗਾ ਸੀ ਨਾ, ਉਹ ਸਭ ਲੋਕ ਕਰ ਰਹੇ ਆ। ਸੋ ਹਾਂ ਠੀਕ ਹੈ, ਇਹਦੇ ਵਿੱਚ ਜਿੰਨਾ ਜਿਹਦੇ ਕੋਲ ਸੀਗਾ, ਅੰਕੁਰ ਨਰੂਲਾ ਕੋਲ ਵੱਧ ਆ ਤੇ ਉਹ ਵੱਧ ਕਰ ਰਿਹਾ।
ودھ دتا، ਬਿਲਕੁਲ।
ਠੀਕ ਹੈ, ਉਹ ਤੋਂ ਥੋੜ੍ਹਾ ਜਿਹਾ ਦੂਜੀ ਮਿਨਿਸਟਰੀ ਕੋਲ ਥੋੜ੍ਹਾ ਘੱਟ ਹੈ, ਉਹ ਘੱਟ ਕਰ ਰਿਹਾ, ਕਸੇ ਕੋਲ ਬਿਲਕੁਲ ਘੱਟ ਆ, ਉਹ ਵੀ ਕਰ ਰਿਹਾ ਆ। ਲੇਕਿਨ ਜਿਹੜੀ ਮੈਂ ਖੁਸ਼ੀ ਦੀ ਗੱਲ ਦੱਸੀ ਸੀ ਵੀ ਮੈਨੂੰ ਉਸ ਵਕਤ ਜਦੋਂ ਇਹਨਾਂ ਵੱਲੋਂ ਸ਼ੁਰੂਆਤ ਕੀਤੀ ਗਈ ਨਾ ਵੱਡੇ ਪੈਮਾਨੇ ਤੇ, ਪਾਸਟਰ ਅੰਕੁਰ ਨਰੂਲਾ ਮਿਨਿਸਟਰੀ ਵੱਲੋਂ ਸ਼ੁਰੂਆਤ ਕੀਤੀ ਗਈ ਸੀ, ਤੇ ਉਹ ਚੀਜ਼ ਦੇਖ ਕੇ ਬੜਾ ਦਿਲ ਖੁਸ਼ ਹੋਇਆ ਸੀਗਾ ਔਰ ਇੱਕ ਫਖਰ ਵੀ ਹੋਇਆ ਸੀਗਾ। ਔਰ ਫਿਰ ਮੈਂ ਪੋਸਟ ਪਾਈ ਸੀਗੀ ਵੀ ਮੈਂ ਰੱਬ ਦਾ ਸ਼ੁਕਰਗੁਜ਼ਾਰ ਹਾਂ ਵੀ ਰੱਬ ਨੇ ਪੰਜਾਬ ਦੇ ਵਿੱਚ ਕੋਈ ਐਸੀ ਸੇਵਕਾਈ ਖੜ੍ਹੀ ਕੀਤੀ ਹੈ ਜਿਹਦੇ ਕੋਲ ਇੰਨੀ ਗੁੰਜਾਇਸ਼ ਹੈਗੀ ਵੀ ਅੱਜ ਇਹੋ ਜਿਹੇ ਮੌਕੇ ਦੇ ਉੱਤੇ ਫਾਈਨੈਂਸ਼ੀਅਲ ਤੌਰ ਦੇ ਉੱਤੇ, ਖਾਣੇ ਦੇ ਤੌਰ ਦੇ ਉੱਤੇ ਅਸੀਂ ਕਿਸੇ ਦੇ ਨਾਲ ਖੜ੍ਹ ਸਕੀਏ।
ਖੜ੍ਹੇ ਹੋ ਸਕਨੇ, ਹਾਂ ਜੀ।
ਇਹ ਬੜੀ ਵੱਡੀ ਇੱਕ ਮਸੀਹੀਅਤ ਦੇ ਲਈ ਇੱਕ ਫਖਰ ਦੀ ਗੱਲ ਆ। ਇੱਥੇ ਵੀ ਸਾਡੇ ਕੁਝ ਮਸੀਹੀ ਮੂਰਖ ਲੋਕ ਅਜੇ ਵੀ ਉਂਗਲਾਂ ਚੁੱਕਦੇ। ਕਈ ਇਹ ਕਹਿੰਦੇ ਇਹ ਤੇ ਬਾਕੀ ਲੋਕ ਵੀ ਕਰਦੇ ਹੀ ਆ। ਜੇ ਤੁਸੀਂ ਕਹਿੰਦੇ ਵੀ ਸਿਰਫ ਉਹਦੀ ਇਸ ਚੀਜ਼ ਦਾ ਕਰਕੇ ਪ੍ਰਸ਼ੰਸਾ ਕਰੋ ਵੀ ਉਹਨੇ ਆਹ ਕੰਮ ਕੀਤਾ, ਇਹ ਤੇ ਬਾਕੀ ਲੋਕ ਵੀ ਕਰਦੇ ਹੀ ਆ। ਤੇ ਯਾਰ ਬਾਕੀ ਲੋਕ ਕਹਿੰਦੇ ਤੂੰ ਕੀ ਕੀਤਾ?
ਇਹਨੇ ਗੱਲਾਂ ਹੀ ਕੀਤੀਆਂ।
ਹਾਂ ਜੀ, ਤੂੰ ਕੀ ਕੀਤਾ?
ਇਹਨੇ ਕਿੰਤੂ ਪਰੰਤੂ ਕੀਤੀ ਬਸ।
ਸੋ ਮੈਂ ਇਹ ਦੱਸਣਾ ਚਾਹੁੰਦਾ, ਜਿੱਥੇ ਤੁਸੀਂ ਡਟ ਕੇ ਨਾ ਵਿਰੋਧਤਾਵਾਂ ਦੇ ਵਿੱਚ ਖੜ੍ਹਦੇ ਹੋ, ਉੱਥੇ ਇਹੋ ਜਿਹੀਆਂ ਚੰਗੀਆਂ ਚੀਜ਼ਾਂ ਦੇ ਲਈ ਵੀ ਖੜ੍ਹਿਆ ਕਰੋ। ਸੋ ਉਹਨਾਂ ਨੇ ਕੀਤਾ ਤੇ ਅੱਜ ਮੈਂ ਤੇ ਫਖਰ ਮਹਿਸੂਸ ਕਰਦਾ ਜੀ, ਇਸ ਵੇਲੇ ਮੈਂ ਮਸੀਹੀ ਹੋਣ ਤੇ ਫਖਰ ਮਹਿਸੂਸ ਕਰਦਾ ਹਾਂ ਵੀ ਪੰਜਾਬ ਦੀ ਮਸੀਹੀਅਤ ਨੇ ਜਿਹੜਾ ਯੋਗਦਾਨ ਐਸ ਵਾਰੀ ਪਾਇਆ, ਮੈਂ ਇਹ ਨਹੀਂ ਬਾਕੀਆਂ ਨੂੰ ਡਾਊਨ ਕਰਦਾ, ਉਹਨਾਂ ਘੱਟ ਪਾਇਆ ਹੋਊਗਾ ਜਾਂ ਦੂਜੇ ਮਜ਼ਹਬਾਂ ਨੇ ਕੀਤਾ। ਮੈਂ ਤੇ ਮਸੀਹੀ ਹੁੰਦਿਆਂ ਹੋਇਆਂ ਪਹਿਲਾਂ ਮੈਂ ਮਸੀਹੀਅਤ ਦੀ ਗੱਲ ਕਰਾਂਗਾ।
ਮਤਲਬ ਹਿਸਟਰੀ ਚ ਇੰਜ
ਮਸੀਹ ਜਿੱਦਾਂ ਹਰੇਕ ਬੰਦਾ ਸਿੱਖੀਜ਼ਮ ਦੀ ਗੱਲ ਕਰ ਰਿਹਾ, ਹਿੰਦੂ ਹਿੰਦੂਇਜ਼ਮ ਦੀ ਗੱਲ ਕਰ ਰਿਹਾ, ਮੁਸਲਮਾਨ ਉਸੇ ਤਰ੍ਹਾਂ ਮੈਂ ਤੇ ਮਸੀਹੀ ਹੁੰਦਿਆਂ ਹੋਇਆਂ ਪਹਿਲਾਂ ਤੇ ਮਸੀਹੀਅਤ ਦੀ ਉਸ ਗੱਲ ਨੂੰ ਅੱਗੇ ਲਿਆਵਾਂਗਾ। ਔਰ ਇਹ ਮਸੀਹੀਅਤ ਦੀ ਗੱਲ ਨੂੰ ਇਸ ਲਈ ਅੱਗੇ ਲਿਆਵਾਂਗਾ ਕਿ ਮੈਂ ਜਦੋਂ ਦਾ ਮਸੀਹ ਦੇ ਵਿੱਚ ਆਇਆ 32-33 ਸਾਲ ਤੋਂ, ਪਹਿਲੀ ਵਾਰੀ ਮੈਂ ਵੇਖਿਆ ਆ ਮਸੀਹੀ ਲੋਕਾਂ ਨੂੰ ਏਡੇ ਵੱਡੇ ਪੱਧਰ ਦੇ ਉੱਤੇ ਇਹੋ ਜਿਹੀ ਭਲਾਈ ਦੇ ਕੰਮ ਪੰਜਾਬ ਦੇ ਵਿੱਚ ਕਰਦੇ ਆ।
ਜੀ।
باقی دنیا چ تے کردے ای پئے نیں۔
باقی دنیا وچ اودھرلے پاسے ہن آواں گے نا۔ پہلاں تے میں پنجاب دے لئی، مطلب میں ایہہ توں وڈی خوشی نہیں ہو سکدی۔ جی۔ جو کچھ کر گئے آ ایتھے۔ تے کئی میں اج ایہہ گل کر رہیا اک بردر نال، میں کہیا کئی واری کئی چیزاں سانوں سوچن لئی مجبور کر دیندیاں۔ اک گل تے پکی اے، پرارتھنا توں وڈا تے کوئی یوگدان نہیں ہوندا، کیونکہ پرارتھنا اوہ کم کر سکدی اے جو تہاڈے ارباں روپئیے وی نہیں کر سکدے۔
ایہہ تے گل اے۔
ایہہ ہیگی آتمک گل، روحانی گل۔ روحانیت دے لحاظ نال سوچیا جاوے تے اسیں خدا دے اگے اگر بہندے تے دعا کردے تے خدا رحم کردا تے بے شک بارش وی روک دیندا تے تراسدی ہوندی نا۔ اک تے ایہہ آ سورس، ایداں وی ہو سکدا اے جے خدا چاہوے تاں، ساڈے چاہن دے نال نہیں، جے خدا چاہوے تاں۔ تے ہوندا اوہی اے جو خدا چاہندا اے۔ ہاں جی۔ پہلی گل، ٹھیک اے جی۔ ہن آ جاندے آں اسیں وی دوسرا طریقہ ہن آ گیا وی ایہہ وی ٹھیک اے، بائبل ایہہ وی کہندی اے اس دھرتی اتے پردیسی تے مسافر ہو کے رہو۔ تے اسیں ایہناں چیزاں اتے وی ایہناں چیزاں اتے وی سکھیا ہویا وی ٹھیک اے وی دھرتی تے پردیسی تے مسافر تے کوشش کرو، مطلب کہن دا بھاو وی اونا کو اکٹھا کرو جنا کو اک پردیسی مسافر دے کول ہوندا۔
اپنا مال ایتھے جمع پاسٹر جی، میں معافی چاہواں گا اور میں تہانوں ایتھے تھوڑا روکنا چاہواں گا اور میں تہاڈے کول اجازت منگاں گا۔ ہاں جی۔ اگر تسیں سانوں موقع دیوو تے ایہہ گل اسیں اگلے پروگرام چ کریے، کیونکہ ساڈا ٹائم ذرا نا تھوڑا گھٹ اے اج۔
ہاں جی، ہاں جی۔
اور ساڈے جیہڑے ویکھن والے نیں، اوہ وی اس گل دی بڑی کمپلین کردے نیں کدی کدی۔ ویکھو، جے اگر 10 بندے ویہندے نا، تے 10اں وچوں اگر اٹھ سندے نیں چنگی طرح، اوہ بھاویں 2 گھنٹے وی سندے نیں۔
جی، جی۔
لیکن جیہڑے دو کہندے نیں نا کہ نہیں، اسیں ایڈا لما نہیں سن سکدے، اسیں اوہناں دا وی خیال کرنا وے۔
جی، جی۔
اور سمجھداری ایسے دے وچ ای اے کہ اسیں سب دی سنیے۔
جی، جی۔
اور سب واسطے جیہڑا نا کوئی سہائتا، مدد، جیہڑی کسے واسطے کوئی آسانی پیدا ہو سکدی اے، اوہ کیتی جاوے۔
جی، جی۔
تے اسیں چاہواں گے کہ اسیں اس پروگرام نوں مطلب کہ نیکسٹ پارٹ دے وچ اس بارے گل کیتی جائے۔
جی، بالکل، بالکل۔ آپاں 1 منٹ دی گل کر کے فیر آپاں پرارتھنا کردے آں۔ سو گل چل رہی سیگی وی کون کنا کر سکدا اے۔ گل چل رہی سی وی ایہہ فخر دی گل اے وی اینا کچھ ہویا۔ سو اوہ ساریاں چیزاں نوں جدوں اسیں دھیان کردے آں تے فیر اک گل تے پکی ہیگی آ وی ایہو جیہے موقعے دے اتے جدوں مسیحی سماج موہرے آیا آ تے جتھے اسیں ایہہ گل کردے آں وی پردیسی تے مسافر، تے اوتھے سانوں ایہہ وی کئی واری ہن اس گل نوں سوچن لئی مجبور ہو گیا وی سانوں رب اگے پرارتھنا دا وشا رکھنا چاہیدا۔ بے شک اسیں تے ایتھے پردیسی تے مسافر ہو کے جیواں گے، سانوں اپنیاں ضرورتاں دے لئی نہیں، لیکن ساڈے کول اینا کو کچھ ہووے کہ رب نہ کرے کل نوں ایسی تراسدی کتے وی آوے تے ساڈے کول مانو جاتی دے بھلے دے لئی، انسانیت دے لئی کچھ ہووے جیہڑا اسیں کھل دلی دے نال دے سکیے۔ آؤ دعا کردے آں۔ پیارے خداوند خدا، تیرے شکر گزار آں تیری دیا، تیری محبت دے واسطے۔ خداوند، اج دیاں ایہناں گلاں دے لئی تیرے شکر گزار آں۔ ایہہ گلاں لوکاں دے وچ نواں بل لیاؤن پیارے پربھو۔ اور پنجابی ہون دے ناطے ਪੰਜਾਬ ਦੇ ਹੋਣ ਦੇ ਨਾਤੇ ਔਰ ਖੁਦਾਵੰਦ ਖੁਦਾ ਇਨਸਾਨ ਹੋਣ ਦੇ ਨਾਤੇ ਲੋਕਾਂ ਦੇ ਵਿੱਚ ਐਸਾ ਜਜ਼ਬਾ ਪਾਓ ਪਿਆਰੇ ਪ੍ਰਭੂ ਕਿ ਪੰਜਾਬ ਨੂੰ ਦੁਬਾਰਾ ਫਿਰ ਉਸੇ ਜਗ੍ਹਾ ਤੇ ਲਿਆ ਕੇ ਖੜ੍ਹਾ ਕਰ ਸਕਣ। ਤੁਹਾਡੀ ਕਿਰਪਾ, ਤੁਹਾਡੇ ਬਲ ਨੂੰ ਮੰਗਦੇ ਹਾਂ ਯਿਸੂ ਮਸੀਹ ਦੇ ਨਾਮ ਵਿੱਚ, ਆਮੀਨ। ਬੰਦ ਕਰ ਦੇ ਫਿਰ।